ਦੋਸਤੋ, ਭਾਰਤ ਦੇਸ਼ ਦੇ ਵਿੱਚ ਟੈਲੈਂਟ ਦੀ ਕਮੀ ਨਹੀਂ। ਅਗਰ ਇਨਸਾਨ ਦੇ ਟੈਲੈਂਟ ਹੈ ਤਾਂ ਰਾਤੋਂ ਰਾਤ ਇਹ ਦੁਨੀਆ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਵੀ ਇਨਸਾਨ ਨੂੰ Star ਬਣਾ ਸਕਦੀ ਹੈ। ਤਾਂ ਇਦਾਂ ਬਹੁਤ ਵਾਰ ਹੋਇਆ, ਪਹਿਲੀ ਵਾਰ ਨਹੀਂ, ਕਈ ਲੋਕਾਂ ਨੂੰ ਸੋਸ਼ਲ ਮੀਡੀਆ ਨੇ ਜ਼ੀਰੋ ਤੋਂ ਹੀਰੋ ਬਣਾ ਦਿੱਤਾ। ਤਾਂ ਇਦਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਚਾਹ ਵਾਲੇ ਨੂੰ ਸੋਸ਼ਲ ਮੀਡੀਆ ਨੇ ਮਸ਼ਹੂਰ ਕਰ ਦਿੱਤਾ ਹੈ। ਲੋਕ ਉਸ ਦੇ ਨਾਲ ਸੈਲਫੀਆਂ ਲੈਣ ਲਈ ਲਾਈਨਾਂ ਦੇ ਵਿੱਚ ਖੜੇ ਨੇ। ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਚਾਹ ਵਾਲਾ ਕਿਵੇਂ ਰਾਤੋਂ ਰਾਤ ਕਿਵੇਂ Star ਬਣ ਸਕਦਾ ਹੈ, ਕਿਵੇਂ ਮਸ਼ਹੂਰ ਹੋ ਸਕਦਾ ਹੈ। ਪੂਰੀ ਵੀਡੀਓ ਦਿਖਾਵਾਂਗੇ, ਵੱਧ ਤੋਂ ਵੱਧ ਸ਼ੇਅਰ ਕਰਿਓ। ਕੌਣ ਹੈ ਉਹ ਚਾਹ ਵਾਲਾ, ਕਿੰਨੀ ਉਸ ਦੀ ਆਮਦਨ ਹੈ, ਇਹ ਵੀ ਪੂਰਾ ਮੈਂਸ਼ਨ ਕਰਾਂਗੇ। Doly ਚਾਹ ਵਾਲਾ ਉਸ ਦਾ ਨਾਮ ਹੈ ਤੇ ਨਾਲ ਉਹ ਨਾਗਪੁਰ ਦਾ ਰਹਿਣ ਵਾਲਾ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ Doly ਦਾ ਸਟਾਈਲ, ਜੋ ਕਿ ਚਾਹ ਬਣਾਉਣ ਦਾ ਸਟਾਈਲ ਹੈ, ਉਸ ਤੋਂ ਪ੍ਰਭਾਵਿਤ ਹੋ ਕੇ ਵੀ ਲੋਕ ਉਸ ਦੇ ਕੋਲ ਆਉਂਦੇ ਨੇ। ਦੂਜੇ ਪਾਸੇ ਉਹਦੀ ਬਾਡੀ ਸਟਾਈਲ ਦੇ ਨਾਲ ਉਸਨੇ ਆਪਣਾ ਅਲੱਗ ਤੋਂ ਸਵੈਂਗ ਰਚਿਆ ਹੋਇਆ, ਜਿਸ ਨੂੰ ਲੈ ਕੇ ਸਵਾਂਗ ਰਚਿਆ, ਉਸ ਤੋਂ ਬਾਅਦ ਜਾ ਕੇ ਲੋਕ ਉਸ ਦੇ ਉੱਤੇ ਪ੍ਰਭਾਵਿਤ ਹੋਏ ਨੇ, ਤਾਂ ਲੋਕ ਲਾਈਨਾਂ ਵਿੱਚ ਖੜ੍ਹ ਕੇ ਉਹਦੇ ਕੋਲ ਚਾਹ ਪੀਂਦੇ ਨੇ। ਇੱਥੋਂ ਤੱਕ ਕਿ ਹੁਣ ਇਹ ਵੀ ਪਤਾ ਲੱਗਿਆ ਕਿ ਹੁਣ Doly ਚਾਹ ਵਾਲੇ ਨੂੰ ਵੱਡੇ ਵੱਡੇ ਜਿਹੜੇ ਮੈਰਿਜ ਪੈਲਸ ਨੇ, ਵਿਆਹ ਨੇ ਜਿਹੜੇ ਬੜੇ ਕਰੋੜਪਤੀਆਂ ਦੇ ਹੁੰਦੇ ਨੇ, ਉਸ ਵਾਸਤੇ ਵੀ ਇਨਵਾਈਟ ਕੀਤਾ ਜਾਂਦਾ ਹੈ, ਕਿਉਂਕਿ Doly ਚਾਹ ਵਾਲੇ ਦਾ ਉਸ ਵਿਆਹ ਦੇ ਵਿੱਚ ਸਟਾਲ ਲਗਾਇਆ ਜਾਂਦਾ, ਜਿੱਥੇ ਕਿ ਲੋਕ ਉਸ ਚਾਹ ਦਾ ਸਵਾਦ ਲੈਂਦੇ ਨੇ, ਕਿਉਂਕਿ ਅਲੱਗ ਚਾਹ ਬਣਾਉਣ ਦਾ ਤਾਂ ਸਟਾਈਲ ਹੈ। ਤਾਂ ਇਸ ਨੂੰ ਲੈ ਕੇ ਹੁਣ ਮਸ਼ਹੂਰ ਕਿਉਂ ਹੋਇਆ, ਇਹ ਪੂਰੀ ਖਬਰ ਦਿਖਾਵਾਂਗੇ। ਦੁਨੀਆ ਦੇ ਵਿੱਚ ਅਮੀਰਾਂ ਦੀ ਸੂਚੀ ਵਿੱਚ ਆਉਣ ਵਾਲੇ ਬਿਲ ਗੇਟਸ ਨੂੰ ਵੀ ਜਿਹੜਾ Doly ਨੇ ਚਾਹ ਪਿਲਾਈ ਹੈ, ਜਿੱਥੇ ਕਿ ਬਿਲ ਗੇਟਸ ਵੀ ਚਾਹ ਪੀ ਕੇ ਹੈਰਾਨ ਹੋ ਗਿਆ ਕਿ ਇੰਨਾ ਟੈਲੈਂਟ ਜਿਹੜਾ ਭਾਰਤ ਦੇਸ਼ ਦੇ ਲੋਕਾਂ ਦੇ ਵਿੱਚ ਹੈ। ਤਾਂ ਚਾਹ ਦਾ ਸਵਾਦ ਲੈ ਕੇ ਉਸਨੇ Doly ਚਾਹ ਵਾਲੇ ਨੂੰ thank you ਵੀ ਬੋਲਿਆ ਤੇ ਨਾਲ ਦੀ ਨਾਲ ਉਸ ਦੇ ਨਾਲ ਕਾਫੀ ਹਾਸਾ ਮਜ਼ਾਕ ਵੀ ਕੀਤਾ। ਪਰ ਉਸ ਸਮੇਂ Doly ਚਾਹ ਵਾਲੇ ਨੂੰ ਨਹੀਂ ਪਤਾ ਸੀ ਕਿ ਮੇਰੇ ਨਾਲ ਦੁਨੀਆ ਦੀ ਮਸ਼ਹੂਰ ਅਮੀਰ ਸੂਚੀ ਦਾ ਉਹ ਵਿਅਕਤੀ ਚਾਹ ਪੀ ਰਿਹਾ ਹੈ, ਜਿਸ ਦੇ ਨਾਲ ਲੋਕ ਸੈਲਫੀਆਂ ਲੈਣ ਲਈ ਲਾਈਨਾਂ ਵਿੱਚ ਖੜ ਜਾਂਦੇ ਨੇ। ਪਰ ਉਸ ਤੋਂ ਬਾਅਦ ਜਦੋਂ ਲੋਕਾਂ ਨੂੰ ਪਤਾ ਲੱਗਦਾ ਕਿ ਹਾਂ, Doly ਚਾਹ ਵਾਲੇ ਕੋਲ ਇੰਨੇ ਅਮੀਰ ਬੰਦੇ ਨੇ ਚਾਹ ਪੀ ਹੈ, ਤਾਂ ਉਸ ਤੋਂ ਬਾਅਦ Doly ਚਾਹ ਵਾਲੇ ਦੇ ਕੋਲ ਲੋਕਾਂ ਦੀਆਂ ਲਾਈਨਾਂ ਲੱਗ ਜਾਂਦੀਆਂ ਨੇ ਤੇ ਰਾਤੋਂ ਰਾਤ ਹੁਣ ਨਾਗਪੁਰ ਦੇ ਵਿੱਚ ਵੱਡੇ ਵੱਡੇ Star ਵੀ Doly ਚਾਹ ਵਾਲੇ ਕੋਲ ਚਾਹ ਪੀਣ ਆ ਰਹੇ ਨੇ।
क्या बात है भाई, OP Doly।
ਕਿਉਂਕਿ ਸੋਸ਼ਲ ਮੀਡੀਆ ਇੱਕ ਇਦਾਂ ਦਾ ਪਲੇਟਫਾਰਮ ਬਣ ਚੁੱਕਾ ਹੈ ਤੇ ਅਗਰ ਤੁਹਾਡੇ ਅੰਦਰ ਵੀ ਕੋਈ ਟੈਲੈਂਟ ਹੈ, ਤੁਸੀਂ ਵੀ ਆਪਣਾ ਟੈਲੈਂਟ ਸੋਸ਼ਲ ਮੀਡੀਆ ਤੇ ਵਰਤ ਸਕਦੇ ਹੋ। ਕਿਸੇ ਵੀ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਆ ਕੇ ਆਪਣੀ ਕੋਈ ਰੀਲ ਬਣਾ ਸਕਦੇ ਹੋ, ਜਾਂ ਫਿਰ ਤੁਹਾਨੂੰ ਕੋਈ ਅਲੱਗ ਤੋਂ ਬੰਦਾ ਲੱਗਦਾ ਕਿ ਆਪਣੇ ਨਜ਼ਦੀਕੀ, ਆਪਣੇ ਕੋਈ ਬਾਜ਼ਾਰ, ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ ਉਹਦੇ ਅੰਦਰ ਟੈਲੈਂਟ ਹੈ, ਉਸ ਨੂੰ ਤੁਸੀਂ ਵੀ ਆਪਣੇ ਸੋਸ਼ਲ ਮੀਡੀਆ ਤੇ ਹੈਂਡਲ ਉੱਤੇ ਵਾਇਰਲ ਕਰਿਆ ਕਰੋ, ਜਿਹਦੇ ਨਾਲ ਕਿ ਆਉਣ ਵਾਲੇ ਦਿਨਾਂ ਵਿੱਚ ਉਸ ਬੰਦੇ ਦੀ ਕਿਸਮਤ ਜਾਗ ਸਕੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹਦੇ ਨਾਲ ਕਿ ਆਉਣ ਵਾਲੇ ਦਿਨਾਂ ਵਿੱਚ ਪਤਾ ਨਹੀਂ ਕਿਸ ਇਨਸਾਨ ਦੀ ਸੋਸ਼ਲ ਮੀਡੀਆ ਕਿਸਮਤ